ਹਾਂਜੀ ਮਿੱਤਰੋ, ਪਹਿਲਾਂ ਤਾਂ ਆਪਾਂ ਇੱਕ ਵੀਡੀਓ ਪਾਈ ਸੀ ਕੱਖਾਂ ਵਾਲੀ, ਆਪਾਂ ਦਵਾਈ ਕਰੀ ਆ ਮੱਕ ਤੇ, ਪਹਿਲਾਂ ਵੀ ਵੀਡੀਓ ਪਾਈ ਸੀ ਉਹ ਆਪਾਂ, ਉਦੋਂ ਕੱਖ ਮਰਿਆ ਨਹੀਂ ਸੀ, ਉਦੋਂ 3 ਕੁ ਦਿਨਾਂ ਬਾਅਦ ਹੀ ਵੀਡੀਓ ਪਾਈ ਸੀ ਵੀ ਕਿਹੜੀ ਆਪਾਂ ਦਵਾਈ ਕਰੀ ਆ ਤੇ ਉਹਦਾ ਕੀ ਰਿਜ਼ਲਟ ਆ, ਵੀ ਕੱਖ ਮਰੇ ਨੇ ਕਿ ਨਾ ਮਰੇ ਨੇ। ਉਹਦਾ ਬਾਈ ਜੀ ਰਿਜ਼ਲਟ ਬਹੁਤ ਵਧੀਆ ਦਵਾਈ ਦਾ, ਤੁਹਾਨੂੰ ਦਵਾਈ ਵੀ ਦਿਖਾ ਦਿੰਦੇ ਆ ਤੇ ਕੱਖ ਵੀ ਤੁਹਾਨੂੰ ਮਰੇ ਦਿਖਾ ਦਿੰਦੇ ਆ। ਅੱਜ 7 ਦਿਨ ਹੋ ਗਏ ਦਵਾਈ ਕਰੀ ਨੂੰ, 7 ਕੁ ਦਿਨਾਂ ਦੇ ਵਿੱਚ ਪੂਰਾ ਰਿਜ਼ਲਟ ਦਿਖਾ ਦਿੰਦੀ ਆ ਦਵਾਈ। ਤੇ ਉਹ ਦਵਾਈ ਬਾਈ ਜੀ ਕੀਤੀ ਸੀ 27 ਤਰੀਕ ਨੂੰ। ਆਇਓ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਕੱਖ ਵੀ ਮਰੇ ਹੋਏ। ਆਹ ਦੇਖ ਲਓ ਬਾਈ ਜੀ, ਸਾਰੇ ਕੱਖ ਮਰ ਗਏ ਜਮਾਂ ਫੂਕ ਤੇ ਬਾਈ ਜੀ, ਮੱਕ ਨੂੰ ਕੋਈ ਧੱਕਾ ਨਹੀਂ ਲੱਗਿਆ। ਤੇ ਤੁਹਾਨੂੰ ਦਿਖਾ ਦਿੰਦਾ ਖੁੱਡੀ, ਜਿੱਥੇ ਬਾਈ ਜੀ ਦਵਾਈ ਨਹੀਂ ਪਈ ਉੱਥੇ ਤਾਂ ਭਾਵੇਂ ਦੀ ਮਾੜੇ ਮੋਟੇ ਕੱਖ ਰਹਿ ਜਾਣ, ਤੇ ਨਹੀਂ ਬਾਈ ਜੀ ਕੱਖ ਰਹੇ ਨਹੀਂ ਹੈਗੇ। ਕੱਖ ਸਿੱਠ ਸਾਰੀ ਚੀਜ਼ ਮਰਦੀ ਹੈ। ਤੇ ਦਵਾਈ ਆਹ ਕਰੀ ਸੀ ਬਾਈ ਜੀ ਆਪਾਂ, ਉਹਦੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਸੀ, ਅੱਜ ਵੀ ਦੁਬਾਰੇ ਦਿਖਾਉਣੇ ਆ। ਬਹੁਤ ਵਧੀਆ ਦਵਾਈ ਆ ਇਹ ਤੇ ਰਿਜ਼ਲਟ ਵੀ ਵਧੀਆ ਇਹਦਾ ਆਇਆ ਮੂਹਰੇ। ਆਹ ਦੇਖੋ, ਆਹ ਸਿੱਠ ਸੁੱਠ ਬਾਈ ਜੀ ਸਾਰੀ ਮਾਰਤੀ। ਆਹ ਦੇਖੋ, ਇਹ ਜੇ ਬਾਈ ਜੀ ਆਪਾਂ ਊਂ ਚਾਰਨ ਵਾਸਤੇ ਮੱਕ ਬੀਜਿਆ ਹੁੰਦਾ ਦੂਜੂ, ਉਹ ਤੇ ਦਵਾਈ ਕਰਾਂਗੇ ਤਾਂ ਉਹ ਤੇ ਵੀ ਬਾਈ ਜੀ ਫਾਇਦਾ ਇਹਦਾ, ਤੇ ਇਕੱਲਾ ਮੱਕ ਰਹਿ ਜਾਂਦਾ, ਕੱਖ ਸਾਰਾ ਮਰ ਜਾਂਦਾ ਗਾ। ਅੱਜ ਤੁਹਾਨੂੰ ਹੋਰ ਵੀ ਦਿਖਾਉਣੇ ਗਾਹਾਂ ਕੱਖ ਮਰਿਆ ਹੋਇਆ। ਆਹ ਦੇਖੋ ਬਾਈ ਜੀ, ਆਹ ਕੱਖ ਜਿੱਥੇ ਸਿੱਠ ਸੁੱਠ ਸਾਰਾ ਕੁਛ ਮਰਿਆ ਗਾ, ਜਿੱਥੇ ਕਿਤੇ ਬਾਈ ਜੀ ਦਵਾਈ ਨਹੀਂ ਪਈ ਉੱਥੇ ਤਾਂ ਭਾਵੇਂ ਦੀ ਰਹਿ ਗਿਆ ਕੱਖ, ਤੇ ਨਹੀਂ ਕਿਤੇ ਕੱਖ ਰਿਹਾ ਨਹੀਂ ਹੈਗਾ। ਤੇ ਊਂ ਛੋਟੇ ਤੇ ਆਪਾਂ ਦਵਾਈ ਕਰੀਏ ਸਭ ਤੋਂ ਵੱਧ ਫਾਇਦਾ ਹੈਗਾ ਇਹਦਾ, ਵੱਡੇ ਤੇ ਐਂ ਵੀ ਦਵਾਈ ਘੱਟ ਜਾਂਦੀ ਆ ਥੱਲੇ। ਆਹ ਦੇਖੋ ਸਾਰਾ ਮਰ ਗਿਆ। ਆਹ ਕਿਆਰੇ ਰਮਾਉਣ ਵਾਲੇ ਨੇ ਤੇ ਇੱਧਰ ਕਿਆਰੇ ਰਮੀ ਜਾਂਦੇ ਨੇ ਤੇ ਇੱਧਰ ਪਰਾਂ ਰਮਾ ਤੇ ਆਪਾਂ ਕਿਆਰੇ। ਤੇ ਪਾਣੀ ਤਾਂ ਬਾਈ ਜੀ ਚੌਥੇ ਦਿਨ ਭਾਲ ਹੀ ਲੈਂਦਾ ਗਾ ਹੁਣ ਮੱਕ ਗਰਮੀ ਕਰਕੇ। ਆਹ ਦੇਖੋ ਬਾਈ ਜੀ, ਸਾਰਾ ਕੱਖ ਮਾਰਤਾ। ਦਵਾਈ ਦਾ ਰਿਜ਼ਲਟ ਬਹੁਤ ਵਧੀਆ ਹੈਗਾ ਤੇ ਮੱਕ ਨੂੰ ਕੋਈ ਨੁਕਸਾਨ ਨਹੀਂ ਹੋਇਆ। ਪਹਿਲਾਂ ਸਾਨੂੰ ਵੀ ਡਰ ਸੀ ਵੀ ਕੀ ਆ ਮੱਕ ਦੇ ਉੱਤੇ ਕਰਦੇ ਆਪਾਂ, ਧੱਕਾ ਨਾ ਲੱਗ ਜੇ, ਪਰ ਉਹਨੇ ਜ਼ਿੰਮੇਵਾਰੀ ਲੈਤੀ ਸੀ ਦੁਕਾਨਦਾਰ ਨੇ, ਕਹਿੰਦਾ ਮੱਕ ਨੂੰ ਧੱਕਾ ਨਹੀਂ ਲਾਊਗੀ। ਆਪਾਂ ਤਿੰਨ ਕੁ ਢੋਲੀਆਂ ਕਿੱਲੇ ਦੀਆਂ ਪਾਈਆਂ ਸੀ, ਕੋਈ ਜ਼ਿਆਦਾ ਨਹੀਂ ਪਾਈਆਂ। ਤੇ ਊਂ ਚਾਰ ਵੀ ਪਾ ਸਕਦੇ ਹਾਂ, ਉਹ ਕਰਨ ਦੇ ਹਿਸਾਬ ਤੇ ਡਿਪੈਂਡ ਆ। ਜੇ ਹੌਲੀ ਤੁਰਾਂਗੇ ਤਾਂ ਚਾਰ ਪੈ ਜਾਣਗੀਆਂ, ਜੇ ਮਾੜਾ ਜਿਹਾ ਹਿਸਾਬ ਨਾਲ ਤੇਜ਼ ਤੁਰਾਂਗੇ ਤਿੰਨ ਪੈ ਜਾਣਗੀਆਂ। ਆਹ ਦੇਖੋ, ਆਹ ਦੇਖੋ, ਆ ਬਈ ਜਮਾਂ ਸੁੱਕਿਆ ਪਿਆ ਹੈਗਾ। ਤੇ ਜਿੱਥੇ ਬਾਈ ਜੀ ਦਵਾਈ ਨਹੀਂ ਵੱਜੀ ਉੱਥੇ ਜ਼ਰੂਰ ਹਰਾ ਹੈਗਾ ਗਾ। ਤੇ ਦਵਾਈ ਆਪਾਂ ਤੁਹਾਨੂੰ ਕੇਰਾਂ ਹੋਰ ਦਿਖਾ ਦਿੰਦੇ ਹਾਂ, ਬਹੁਤ ਵਧੀਆ ਰਿਜ਼ਲਟ ਆ। ਪਿਛਲੀ ਵਾਰ ਵੀ ਆਪਾਂ ਇਹ ਕਰੀ ਸੀ। ਆਹ ਦੇਖੋ, ਖੂੰਜਿਆਂ ਖਾਂਜਿਆਂ 'ਚ ਕਰੀ ਹੋਈ ਆ, ਸਾਰਾ ਕੱਖ ਮਰਿਆ ਪਿਆ ਹੈਗਾ। ਜਿਵੇਂ ਹੁਣ ਬਾਈ ਜੀ ਆਹ ਮੱਕ ਬੀਜਿਆ ਹੋਇਆ ਹੈਗਾ ਚਾਰਨ ਵਾਸਤੇ, ਜੇ ਇਹਦੇ ਵਿੱਚ ਜਿਵੇਂ ਕਿਸੇ ਦੇ ਵੀ ਉੱਠਦਾ ਹੈਗਾ ਕੱਖ ਸਿੱਠ ਤਾਂ ਲਿਆ ਕੇ ਕਰ ਸਕਦਾ ਹੈਗਾ, ਉਹ 'ਚ ਵੀ ਫਾਇਦੇ ਆ। ਤੇ ਚਾਰ ਵੱਲ 'ਚ ਤਾਂ ਬਾਈ ਜੀ ਆਪਾਂ ਇਸ ਲੋਟ ਤੇ ਕਰ ਦਿੰਦੇ ਆ ਵੀ ਜਦੋਂ ਹੁਣ ਇਹਨੂੰ ਵੱਢਦੇ ਆ ਉਦੋਂ ਮਸ਼ੀਨ ਨਹੀਂ ਚੋਕ ਚੂਕ ਹੁੰਦੀ, ਉਦੋਂ ਮਸ਼ੀਨ ਦਾ ਫਾਇਦਾ ਹੈਗਾ, ਨਹੀਂ ਮਸ਼ੀਨ ਚੋਕ ਹੋਈ ਜਾਂਦਾ, ਕਿਉਂਕਿ ਕੱਖ ਵੱਧ ਹੁੰਦਾ ਉਹਦੇ। ਇਹ ਜਿਹੜਾ ਮੱਕ ਆ, ਮੱਕ ਦਾ ਟਾਂਡਾ ਮੋਟਾ ਹੁੰਦਾ, ਇਹ ਵੱਢਿਆ ਜਾਂਦਾ ਗਾ, ਤੇ ਜਿਹੜਾ ਕੱਖ ਹੁੰਦਾ, ਕੱਖ ਉਹਦੇ ਵਿੱਚ ਕੂਚਲੇ ਜਿਹੇ ਬਣ ਕੇ ਲਪੇਟਣ ਜੇ ਲੱਗ ਜਾਂਦੀ ਆ, ਜੇ ਜ਼ਿਆਦਾ ਹੋਵੇ। ਥੋੜ੍ਹੇ ਨੂੰ ਤਾਂ ਨਹੀਂ ਗੋਲਦੀ ਹੈਗੀ ਮਸ਼ੀਨ।
ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ।